ਹਾਂਜੀ ਦੋਸਤੋ, ਅੱਜ 1 ਅਕਤੂਬਰ, ਦਿਨ ਬੁੱਧਵਾਰ ਤੇ ਅੱਸੂ ਮਹੀਨਾ ਜਿਹੜਾ ਹੈਗਾ 16 ਹੋ ਚੁੱਕਿਆ ਹੈ। ਤਾਂ ਅੱਜ ਦਾ ਵਿਚਾਰ ਹੈ, ਜਿੰਨਾ ਖਰਚਾ ਅਸੀਂ ਹਰ ਸਾਲ ਆਪਣੇ ਸਰੀਰ ਨੂੰ ਸੋਹਣਾ ਬਣਾਉਣ ਅਤੇ ਮਹਿਕਾਉਣ ਤੇ ਕਰਦੇ ਹਾਂ, ਉਨਾ ਹੀ ਸਿੱਖਣ ਤੇ ਵੀ ਕਰਦੇ ਰਹਿਣਾ ਚਾਹੀਦਾ ਹੈ। ਤਾਂ ਜ਼ਰੂਰ ਦੋਸਤੋ, ਸਿੱਖਣ ਤੇ ਸਾਨੂੰ ਹਮੇਸ਼ਾ ਹੀ ਖਰਚਾ ਕਰਨਾ ਚਾਹੀਦਾ ਹੈ, ਬਲਕਿ ਸਰੀਰ ਨੂੰ ਸੋਹਣਾ ਬਣਾਉਣ ਤੇ ਮਹਿਕਾਉਣ ਲਈ ਵੀ ਜਿੰਨਾ ਖਰਚਾ ਜ਼ਰੂਰੀ ਹੈ, ਉਨਾ ਜਿਹੜਾ ਹੈਗਾ ਆਪਣੇ ਗਿਆਨ ਤੇ ਆਪਣੇ ਸਿੱਖਣ ਲਈ ਵੀ ਕਰਦੇ ਰਹਿਣਾ ਚਾਹੀਦਾ ਹੈ। ਤਾਂ there is but one reward of brilliant work, more work. ਤਾਂ ਸਵਾਲ ਜਵਾਬ ਹੈਗੇ ਆ, ਪੰਜਾਬ ਦਾ ਪ੍ਰਸਿੱਧ ਲੋਕ ਨਾਚ ਦੱਸੋ। ਤਾਂ ਗਿੱਧਾ। ਬੁਰਾਈ ਉੱਤੇ ਚੰਗਿਆਈ ਦੀ ਜਿੱਤ ਦਾ ਪ੍ਰਤੀਕ ਕਿਹੜਾ ਤਿਉਹਾਰ ਹੈ? ਤਾਂ ਆਉਣ ਵਾਲਾ ਹੀ ਹੈ ਇਹ ਤਿਉਹਾਰ ਦੁਸਹਿਰਾ। ਰਾਮਚਰਿਤ ਮਾਨਸ ਦੀ ਰਚਨਾ ਕਿਸ ਨੇ ਕੀਤੀ? ਤਾਂ ਤੁਲਸੀਦਾਸ। ਤੇ ਨੰਗੇ ਪੈਰਾਂ ਦਾ ਸਫ਼ਰ ਸਵੈ ਜੀਵਨੀ ਕਿਸ ਦੀ ਹੈ? ਤਾਂ ਦਲੀਪ ਕੌਰ ਟਿਵਾਣਾ। ਤਾਂ ਇੱਦਾਂ ਦੀ ਜਿਹੜੀ ਹੈਗੀ ਹੈ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਤੁਹਾਡੇ ਤੱਕ ਅਪਡੇਟਸ ਆਉਂਦੀਆਂ ਰਹਿਣ। ਤਾਂ ਅੱਗੇ ਦੋਸਤੋ, ਪੰਜਾਬੀ ਨਾਵਲ ਦਾ ਪਿਤਾਮਾ ਇਸ ਨੂੰ ਕਿਹਾ ਜਾਂਦਾ ਹੈ? ਨਾਨਕ ਸਿੰਘ। ਅੱਜ ਦੀਆਂ ਖਬਰਾਂ, ਬਿਹਾਰ ਅੰਤਿਮ ਵੋਟਰ ਸੂਚੀ ਜਾਰੀ, ਕੁੱਲ ਵੋਟਰ 7.42 ਕਰੋੜ। ਮੁੱਖ ਮੰਤਰੀ ਮਾਨ ਵੱਲੋਂ ਗ੍ਰਹਿ ਮੰਤਰੀ ਨਾਲ ਮੁਲਾਕਾਤ। ਇਜ਼ਰਾਈਲ ਵੱਲੋਂ ਟਰੰਪ ਦੀ ਗਾਜ਼ਾ ਅਮਨ ਯੋਜਨਾ ਪ੍ਰਵਾਨ। ਦੇਸ਼ ਵਿੱਚ ਚਾਂਦੀ ਸੋਨੇ ਦੀ ਕੀਮਤਾਂ ਨੇ ਤੋੜਿਆ ਰਿਕਾਰਡ। ਮਹਿਲਾ ਵਿਸ਼ਵ ਕੱਪ ਕ੍ਰਿਕਟ, ਭਾਰਤ ਨੇ ਸ਼੍ਰੀਲੰਕਾ ਨੂੰ 59 ਦੌੜਾਂ ਨਾਲ ਹਰਾਇਆ। ਤਾਂ ਦੋਸਤੋ, ਇੱਦਾਂ ਦੀ ਵੀਡੀਓ ਦੇਖਦੇ ਰਹੋ ਤੇ ਆਪਣੇ ਗਿਆਨ 'ਚ ਵਾਧਾ ਕਰਦੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।